ਹਾਲੇਲੂਇਆ। ਸੋ ਸਾਡੇ ਵਿਚਕਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਜ਼ੋਰਦਾਰ ਤਾੜੀਆਂ ਦੇ ਨਾਲ ਆਪਾਂ ਸਵਾਗਤ ਕਰਾਂਗੇ। ਸੋ ਉਹਨਾਂ ਦੇ ਨਾਲ
मेरे और आपके लिए
ਗੌਰਵ ਜੀ, ਈਟੀਓ ਸਾਹਿਬ, ਰੰਧਾਵਾ ਸਾਹਿਬ, ਭੱਟੀ ਜੀ, ਸਾਰੇ ਹਾਜ਼ਰੀਨ, ਸਭ ਤੋਂ ਪਹਿਲਾਂ ਤਾਂ ਮੈਂ
खुदावंद के शरीर को जो मेरे लिए तोड़ा गया, मैं अपने गुनाहों की क्षमा मांगते हुए, दोबारा ना दोहराने का वायदा करते हुए, कहो, सब बातों को, सब वचनों को जो आपने मुझे सिखाए हैं, उन्हें पूरा करते हुए इन्हें लेता हूं। स्वेच्छा बलि, भेड़ लेके आओ। होम बलि, भेड़ लेके आओ। गलती हो गई, भेड़ लेके आओ। क्योंकि जो सेक्रीफाइस है, वो हमारे बलिदान है, वो हमारे प्रेम को प्रैक्टिकल। ऊंची आवाज में बात करो परमेश्वर से।
ਹਾਲੇਲੂਇਆ। ਸੋ ਸਾਡੇ ਵਿੱਚ
क्या आज कोई आप ऐसा अमीर दिखा सकते हैं जिसके पास 50,000 करोड़ हो और लेकिन उसने 26,000 करोड़ बो दिया हो, जिसके पास 10 करोड़ हो और उसने 5 करोड़ बो दिया हो? मनुष्य था, बाइबल कहती है। लेकिन ऐसा क्या हुआ कि एक आम सा दिखने वाला
ਦੇਖੋ, ਇਹ ਮੀਟਿੰਗ ਨਹੀਂ, ਇੱਕ ਅਪੋਸਟਲ ਅੰਕੁਰ ਨਰੂਲਾ ਜੀ ਖਾਬੜਾ ਚਰਚ ਜਿਹੜੇ ਉੱਥੇ ਉਹਨਾਂ ਦੇ ਸੀਗੀ, ਉਹਨਾਂ ਨੇ ਅੱਜ ਆਪਣੀ ਇੱਕ ਬ੍ਰਾਂਚ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਖੋਲ੍ਹੀ ਆ, ਜਿਹੜੀ ਲਗਭਗ 5 ਏਕੜ 'ਚ ਖੋਲ੍ਹੀ ਗਈ ਆ। ਮੈਂ ਇਸ ਤੋਂ ਪਹਿਲਾਂ ਅਪੋਸਟਲ ਨਰੂਲਾ ਜੀ ਕੋਲ ਆਸ਼ੀਰਵਾਦ ਲੈਣ ਗਿਆ ਸੀਗਾ, ਉਹਨਾਂ ਮੈਨੂੰ ਆਸ਼ੀਰਵਾਦ ਦਿੱਤਾ, ਪ੍ਰਭੂ ਯਿਸੂ ਮਸੀਹ ਦੇ ਚਰਨਾਂ 'ਚ ਮੇਰੇ ਲਈ ਪ੍ਰੇਅਰ ਕੀਤੀ ਔਰ ਮੇਰੇ ਜਿੱਤ ਦੀ ਅਰਦਾਸ ਕੀਤੀ ਉਹਨਾਂ ਉੱਥੇ। ਉਹਨਾਂ ਇੱਕ ਮੈਨੂੰ ਇਹ ਵੀ ਕਿਹਾ ਕਿ ਇਸ ਐਤਵਾਰ ਵਾਲੇ ਦਿਨ, ਅੱਜ ਦੇ ਐਤਵਾਰ ਵਾਲੇ ਦਿਨ ਇੱਕ ਉੱਥੇ ਆਪਣੀ ਬ੍ਰਾਂਚ ਖੁੱਲ੍ਹ ਰਹੀ ਆ, ਤੁਸੀਂ ਉਸ ਬ੍ਰਾਂਚ 'ਚ ਜਾਣਾ, ਉੱਥੇ ਜਿਹੜੇ ਸਾਨੂੰ ਪਿਆਰ ਕਰਨ ਵਾਲੇ ਲੋਕ ਨੇ ਉਹ ਆਉਣਗੇ ਡੇਰਾ ਬਾਬਾ ਨਾਨਕ ਦੇ। ਤੇ ਮੈਂ ਉੱਥੇ 3-4 ਲੱਖ ਦੀ ਸੰਗਤ ਹੁੰਦੀ ਹੈ ਐਤਵਾਰ ਖਾਬੜਾ ਚਰਚ 'ਚ। ਤੁਸੀਂ ਦੇਖਿਆ ਐਲਸੀਡੀਆਂ ਲੱਗੀਆਂ। ਉਹਨਾਂ ਕਿਹਾ ਕਿ ਮੈਂ ਇੱਥੋਂ ਲਾਈਵ ਹੋ ਕੇ ਤੇ ਤੁਹਾਡੀ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਬਾਰੇ ਸਾਰੇ ਮਸੀਹ ਭਾਈਚਾਰੇ ਨੂੰ ਅਪੀਲ ਕਰ ਦਾਂਗਾ ਕਿ ਇਸ ਵਾਰੀ ਆਮ ਆਦਮੀ ਪਾਰਟੀ ਦੀ ਮਦਦ ਕਰਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ। ਤੁਸੀਂ ਸਕਰੀਨ ਤੇ ਦੇਖ ਹੀ ਲਿਆ ਕਿ ਉਹਨਾਂ ਅਨਾਉਂਸ ਹੀ ਕਰ ਦਿੱਤਾ ਉੱਥੋਂ ਕਿ ਆਮ ਆਦਮੀ ਪਾਰਟੀ ਨੂੰ ਇੱਕ ਇੱਕ ਵੋਟ ਜਿਹੜੀ ਆਪਣੇ ਸਾਰੇ ਭਾਈਚਾਰੇ ਨੂੰ ਕਰਤਾ ਤੇ ਪਾਉਣ।
ਅੱਜ ਅਕਾਲੀ ਦਲ ਵੱਲੋਂ ਵੀ ਕਿਹਾ ਗਿਆ ਵੀ ਜਿਹੜੀ ਉਹ ਸਮਰਥਨ ਹੈ ਆਪ ਨੂੰ ਦੇਣਗੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਅੱਜ ਮੇਰੇ ਵਾਸਤੇ ਬੜਾ ਖੁਸ਼ੀਆਂ ਭਰਾ ਦਿਨ ਹੈ ਕਿ ਅੱਜ ਅਕਾਲੀ ਦਲ ਜਿਹੜਾ ਸਰਦਾਰ ਸੁੱਚਾ ਸਿੰਘ ਲੰਗਾਹ ਜੀ, ਉਹਨਾਂ ਨੇ ਅੱਜ ਵੀ ਡੇਰਾ ਬਾਬਾ ਨਾਨਕ 'ਚ ਇੱਕ 31 ਮੈਂਬਰੀ ਕਮੇਟੀ ਬਣਾਈ ਸੀ। ਉਹ 31 ਮੈਂਬਰੀ ਕਮੇਟੀ ਨੇ ਇੱਕ ਫੈਸਲਾ ਕਰ ਲਿਆ ਅੱਜ ਕਿ ਸਾਰਿਆਂ ਨੂੰ ਖੁੱਲ੍ਹ ਕੇ ਉਹਨਾਂ ਆਦੇਸ਼ ਦੇ ਦਿੱਤੇ ਕਿ ਖੁੱਲ੍ਹ ਕੇ ਆਮ ਆਦਮੀ ਪਾਰਟੀ ਦੀ ਮਦਦ ਕਰੋ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਵਾਰ ਜਿਹੜਾ ਪਿੰਡਾਂ 'ਚ ਠੀਕਰੀ ਪਹਿਰੇ ਜਿਹੜੇ ਨੇ, ਉਹ ਅਕਾਲੀ ਦਲ ਵਾਲੇ ਲਾਉਣ ਲੱਗੇ ਨੇ ਮੇਰੇ ਕਹਾਈ। ਇਸ ਕਰਕੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਦੇਖੋ ਜੀ, ਆਮ ਆਦਮੀ ਪਾਰਟੀ ਨੇ ਜਿਹੜੀ 2022 ਚ ਹਨੇਰੀ ਝੁੱਲੀ ਸੀਗੀ ਆਮ ਆਦਮੀ ਪਾਰਟੀ ਲਈ, ਉਹ ਦੁਬਾਰਾ ਜਿਹੜੀ ਆ ਡੇਰਾ ਬਾਬਾ ਨਾਨਕ 'ਚ ਹਨੇਰੀ ਝੁੱਲ ਰਹੀ ਆ। ਔਰ ਇਹ ਹਨੇਰੀ ਨੇ 2027 ਚ ਜਿਹੜੀ ਦੁਬਾਰਾ ਰਿਪੀਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਨੀ ਹੈ।
22 ਦੇ ਸਫ਼ਰ ਤੋਂ ਲੈ ਕੇ ਹੁਣ ਤੱਕ ਦਾ ਕਿਸ ਤਰ੍ਹਾਂ ਲੱਗਦਾ ਹੈ?
ਬਹੁਤ ਵਧੀਆ ਸਫ਼ਰ ਹੈ ਜੀ। ਮੇਰੇ ਸਫ਼ਰ ਨੂੰ ਤੁਸੀਂ ਦੇਖ ਹੀ ਲਿਆ। ਅੱਜ ਕਿਰਪਾ ਉਸ ਅਕਾਲ ਪੁਰਖ ਦੀ ਆ, ਪ੍ਰਮਾਤਮਾ ਦੀ ਕਿਰਪਾ ਹੋ ਰਹੀ ਆ। ਲੋਕ, ਮੈਂ ਜਿੱਥੇ ਵੀ ਜਾ ਰਿਹਾ, ਜਿਹੜੇ ਵੀ ਸੰਤ ਸਮਾਜ 'ਚ ਜਾ ਰਿਹਾ, ਚਾਹੇ ਕ੍ਰਿਸਚਨ ਭਾਈਚਾਰੇ ਦਾ ਸੰਤ ਸਮਾਜ ਹੋਏ, ਸਿੱਖਾਂ ਦਾ ਹੋਵੇ, ਹਿੰਦੂਆਂ ਦਾ ਹੋਵੇ, ਸਾਰਿਆਂ ਮੈਨੂੰ ਸਮਾਜਾਂ, ਜਿਹੜਾ ਸੰਤ ਸਮਾਜ ਆ, ਸਾਰਿਆਂ ਨੇ ਮੈਨੂੰ ਅਸ਼ੀਰਵਾਦ ਦਿੱਤਾ ਔਰ ਮੇਰੀ ਜਿੱਤ ਲਈ ਸਾਰਿਆਂ ਨੇ ਪ੍ਰਾਰਥਨਾ ਕੀਤੀ।
ਕਿਵੇਂ ਦੇਖਦੇ ਹੋ ਜਿਹੜੀ ਉਹਨਾਂ ਵੱਲੋਂ
ਜਿਹੜੀ ਕੱਲ੍ਹ ਵਾਲੀ ਮੀਟਿੰਗ ਆ, ਤੁਹਾਡੇ ਤਾਂ ਗੁਆਂਢ ਹੋਈ ਆ, ਤੁਸੀਂ ਤਾਂ ਕਲਾਨੌਰ ਦੇ, ਕਲਾਨੌਰ 'ਚ ਹੀ ਹੋਈ ਆ। ਕਿੰਨਾ ਕ੍ਰਿਸਚਨ ਭਾਈਚਾਰਾ ਸੀਗਾ ਜ਼ਿਆਦਾ ਉੱਥੇ, ਸਾਰੇ ਨਿਰੋਲ ਜ਼ਿਮੀਂਦਾਰ ਵੀ ਗਏ, ਈਸਾਈ ਵੀ ਗਏ, ਹਿੰਦੂ ਵੀ ਗਏ, ਸਾਰੇ ਭਾਈਚਾਰੇ ਦੇ ਲੋਕ ਉਹਨਾਂ ਇਕੱਠਾ ਕਰਕੇ ਤਾਂ ਲੋਕਾਂ ਨੂੰ ਇੱਕ ਮੈਸੇਜ ਕੀਤਾ ਕਿ ਕ੍ਰਿਸਚਨ ਭਾਈਚਾਰੇ ਦੀ ਸਭ ਲੋਕੀ ਪਛਾਣਦੇ ਨੇ, ਦੇਖਦੇ ਨੇ, ਝੂਠ ਬਹੁਤਾ ਚਿਰ ਚੱਲਣਾ ਨਹੀਂ। ਜੇ ਕ੍ਰਿਸਚਨ ਕਮਿਊਨਿਟੀ ਦੇਖਣੀ ਹੈ ਤੇ ਅੱਜ ਦੇਖੋ, ਆਪਣੇ ਚੈਨਲਾਂ ਤੇ ਚਲਾਓ ਕਿ ਆਹ ਕ੍ਰਿਸਚਨ ਕਮਿਊਨਿਟੀ ਆ, ਜਿਨ੍ਹਾਂ ਸਾਰਿਆਂ ਨੇ ਯਕੀਨ ਦਿਵਾਇਆ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਖੜ੍ਹੇ ਆ ਔਰ ਆਮ ਆਦਮੀ ਪਾਰਟੀ ਦੇ ਹੱਕ 'ਚ ਵੋਟ ਪਾਵਾਂਗੇ।
ਡੇਰਾ ਬਾਬਾ ਨਾਨਕ ਦੇ ਵਿੱਚ ਠੇਠਰ ਕੇ ਪਿੰਡ ਦੇ ਵਿੱਚ ਨਵੀਂ ਚਰਚ ਜਿਹੜੀ ਆ, ਉਹਦਾ ਉਦਘਾਟਨ ਕੀਤਾ ਗਿਆ। ਆਤਮਿਕ ਪਿਤਾ ਅੰਕੁਰ ਨਰੂਲਾ ਜੀ ਨੇ ਮਤਲਬ ਇਹਦੀ ਅੱਜ ਓਪਨਿੰਗ ਕੀਤੀ ਆ। ਉਹ ਜਲੰਧਰ ਚ ਨੇ। ਸਾਡੇ ਜਤਿੰਦਰ ਗੌਰਵ ਜੀ ਸਪੈਸ਼ਲ ਤੌਰ ਤੇ ਇੱਥੇ ਪਹੁੰਚੇ ਨੇ। ਪਿਛਲੇ ਦਿਨੀਂ ਸਾਡੇ ਉਮੀਦਵਾਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਨਰੂਲਾ ਸਾਹਿਬ ਨੂੰ ਮਿਲਣ ਗਏ ਸੀਗੇ ਔਰ ਉਹਨਾਂ ਨੇ ਪ੍ਰਾਰਥਨਾ ਕਰਕੇ ਇਹਨਾਂ ਦੇ ਸਿਰ ਦੇ ਉੱਤੇ ਅਸ਼ੀਰਵਾਦ ਦਿੱਤਾ ਸੀਗਾ ਕਿ ਇਸ ਵਾਰ ਉਹ ਆਮ ਆਦਮੀ ਪਾਰਟੀ ਨੂੰ ਜਿਹੜਾ ਆ ਉਹ ਜਿੱਤਣ ਦਾ ਆਸ਼ੀਰਵਾਦ ਦਿੰਦੇ ਨੇ। ਦੇਖੋ, ਅੱਜ ਜਿੰਨੀ ਇੱਥੇ ਗੈਦਰਿੰਗ ਹੋਈ ਆ, ਅੱਜ ਪਹਿਲਾ ਦਿਨ ਆ ਚਰਚ ਦਾ ਤੇ ਸੰਜੋਗ ਹੀ ਆ ਕਿ VOTING machine ਦੇ ਉੱਪਰ ਸਾਡਾ ਨੰਬਰ ਵੀ ਪਹਿਲਾ ਹੈ। ਸੋ ਅੱਜ ਪਹਿਲਾ ਦਿਨ ਆ, ਸੋ ਇਹ ਸੰਜੋਗ ਜਿਹੜਾ ਇਹ ਬਹੁਤ 23 ਤਰੀਕ ਨੂੰ ਇਹਦਾ ਜਿਹੜਾ ਨਤੀਜਾ ਹੈ ਉਹ ਸਾਹਮਣੇ ਆਊਗਾ ਔਰ ਬਹੁਤ ਵੱਡੇ ਮਾਰਜਨ ਦੇ ਨਾਲ ਸਾਡੇ ਉਮੀਦਵਾਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਇਹ ਡੇਰਾ ਬਾਬਾ ਨਾਨਕ ਹਲਕੇ ਦੀ ਸੀਟ ਜਿਹੜੀ ਆ ਉਹ ਜਿੱਤ ਕੇ ਤੇ ਵਿਧਾਨ ਸਭਾ ਦੇ ਵਿੱਚ ਇਸ ਹਲਕੇ ਨੂੰ ਜਿਹੜੀ ਆ ਉਹਦੀ ਨੁਮਾਇੰਦਗੀ ਕਰਨਗੇ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਮੈਂ ਅੱਜ ਸਭ ਤੋਂ ਪਹਿਲੋਂ ਤੇ ਪਾਸਟਰ ਅੰਕੁਰ ਨਰੂਲਾ ਜੀ ਦੀ ਮਿਨਿਸਟਰੀ ਨੂੰ, ਗੌਰਵ ਜੀ ਨਾਲ ਬੈਠੇ ਨੇ, ਇਹਨਾਂ ਨੂੰ ਵਧਾਈ ਦਿੰਦਾ ਕਿ ਅੱਜ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਇੱਕ ਨਵੇਂ ਚਰਚ ਦੀ ਜਿਹੜੀ ਆ ਇਹ ਮੈਗਾ ਓਪਨਿੰਗ ਹੋਈ ਆ। ਹਜ਼ਾਰਾਂ ਦੀ ਤਾਦਾਦ ਤੇ ਜਿਹੜੀ ਆ ਮਸੀਹ ਕਲੀਸਿਆ ਅੱਜ ਇੱਥੇ ਹਾਜ਼ਰ ਸੀ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਅੱਜ ਇਹਨਾਂ ਨੇ ਓਪਨਲੀ ਜਿਹੜੀ ਸਪੋਰਟ ਆ ਉਹ ਆਮ ਆਦਮੀ ਪਾਰਟੀ ਨੂੰ ਕਰ ਦਿੱਤੀ ਆ। ਔਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਮੈਨੂੰ ਪੂਰਾ ਯਕੀਨ ਆ ਕਿ ਮਸੀਹ ਭਾਈਚਾਰਾ ਜਿਹੜਾ ਵਾ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਦੇ ਵਿੱਚ ਇੱਕ ਅਹਿਮ ਰੋਲ ਅਦਾ ਕਰੂਗਾ ਔਰ ਆਮ ਆਦਮੀ ਪਾਰਟੀ ਦੀ ਜਿੱਤ ਜਿਹੜੀ ਆ, ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਜੀ ਦੀ ਜਿੱਤ ਜਿਹੜੀ ਆ, ਉਹਨੂੰ ਯਕੀਨੀ ਬਣਾਇਆ ਜਾਵੇਗਾ। ਔਰ ਇੱਕ ਹੋਰ ਮੈਂ ਇੰਪੋਰਟੈਂਟ ਅੱਜ ਅਨਾਉਂਸਮੈਂਟ ਜਿਹੜੀ ਆ, ਮੰਤਰੀ ਸਾਹਿਬ ਵੀ ਬੈਠੇ ਨੇ, ਮੈਂ ਸੀਐਮ ਸਾਹਿਬ ਦਾ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਦਸੰਬਰ ਦੇ ਮਹੀਨੇ 'ਚ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਸਟੇਟ ਲੈਵਲ ਦਾ ਸਰਕਾਰੀ ਪੱਧਰ ਦਾ ਫੰਕਸ਼ਨ ਜਿਹੜਾ ਕ੍ਰਿਸਮਸ ਦਾ, ਉਹ ਇੱਥੇ ਜਿਹੜਾ ਵਾ ਜ਼ਿਲ੍ਹੇ ਗੁਰਦਾਸਪੁਰ 'ਚ ਕੀਤਾ ਜਾਵੇ। ਧੰਨਵਾਦ।
ਆਸ਼ੀਰਵਾਦ ਪ੍ਰਾਪਤ ਕੀਤਾ ਤੁਹਾਡੇ ਨਵੀਂ ਚਰਚ ਦੀ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਪਹਿਲਾਂ ਧੰਨਵਾਦ ਕਰਦਾ ਵੀ ਅੱਜ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਅੰਕੁਰ ਨਰੂਲਾ ਮਿਨਿਸਟਰੀ ਖਾਂਬਰਾ ਚਰਚ ਦੀ ਬਹੁਤ ਵੱਡੀ ਬ੍ਰਾਂਚ ਖੋਲ੍ਹ ਦਿੱਤੀ ਗਈ ਆ ਔਰ ਸਾਡੇ ਵਿੱਚ ਸਾਡੇ ਮੰਤਰੀ ਸਾਹਿਬ, ਈਟੀਓ ਸਾਹਿਬ ਆਏ ਨੇ, ਸਾਡੇ ਜਗਰੂਪ ਸੇਖਵਾਂ ਜੀ ਆਏ ਨੇ, ਸਾਡੇ ਇਸ ਜਿਹੜੇ ਇਲੈਕਸ਼ਨ ਦੇ ਇੰਚਾਰਜ ਜਿਹੜੇ ਨੇ, ਜੋ ਐਮਐਲਏ ਦੀ ਇਲੈਕਸ਼ਨ ਲੜ ਰਹੇ ਨੇ, ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਆਏ ਨੇ। ਅਸੀਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਪੂਰਾ ਮਸੀਹ ਭਾਈਚਾਰਾ ਇਹਨਾਂ ਦੇ ਨਾਲ ਆ। ਅੱਜ ਇਹਨਾਂ ਦੇ ਨਤਮਸਤਕ ਹੋਏ ਨੇ ਇੱਥੇ ਬ੍ਰਾਂਚ ਦੇ ਵਿੱਚ। ਪੂਰੇ ਮਸੀਹ ਭਾਈਚਾਰੇ ਨੇ ਇਹਨਾਂ ਲਈ ਪ੍ਰਾਰਥਨਾ ਕੀਤੀ ਆ, ਇਹਨਾਂ ਦੇ ਪਰਿਵਾਰ ਲਈ ਪ੍ਰਾਰਥਨਾ ਕੀਤੀ ਔਰ ਇਹਨਾਂ ਦੀ ਜਿੱਤ ਲਈ ਪ੍ਰਾਰਥਨਾ ਕੀਤੀ ਆ। ਔਰ ਅਸੀਂ ਆਸ ਕਰਦੇ ਹਾਂ ਵੀ ਸੀਐਮ ਸਾਹਿਬ ਜਿੱਦਾਂ ਸਾਨੂੰ ਉਹਨਾਂ ਨੇ ਵਾਅਦਾ ਕੀਤਾ ਵੀ ਕ੍ਰਿਸਮਸ ਜਿਹੜਾ ਗੁਰਦਾਸਪੁਰ ਹਲਕੇ ਦੇ ਵਿੱਚ ਮਨਾਇਆ ਜਾਏਗਾ, ਕਿਉਂਕਿ ਗੁਰਦਾਸਪੁਰ ਹਲਕੇ 'ਚ ਬਹੁਤ ਵੱਡੀ ਗਿਣਤੀ 'ਚ ਮਸੀਹ ਭਾਈਚਾਰਾ ਵਾਸ ਕਰਦਾ ਔਰ ਮਸੀਹ ਭਾਈਚਾਰਾ ਇਸ ਗੱਲ ਤੋਂ ਬਹੁਤ ਖੁਸ਼ ਆ ਔਰ ਆਮ ਆਦਮੀ ਪਾਰਟੀ ਦੇ ਨਾਲ ਆ। ਧੰਨਵਾਦ।
ਕਾਫੀ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਮਸੀਹ ਭਾਈਚਾਰੇ ਨੂੰ, ਪੂਰਨ ਤੌਰ ਤੇ ਤੁਹਾਡੇ ਨਾਲ ਸਮਰਥਨ ਦਿੱਤਾ ਗਿਆ ਆਮ ਆਦਮੀ ਪਾਰਟੀ ਵੱਲੋਂ, ਤੇ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸੋ ਸਾਡੀ ਬੈਠ ਕੇ ਸਾਰੇ ਮੰਤਰੀ ਸਾਹਿਬਾਨਾਂ ਦੀ ਮੀਟਿੰਗ ਹੋਈ ਆ ਸੀਐਮ ਸਾਹਿਬ ਦੇ ਨਾਲ। ਉਸ ਮੀਟਿੰਗ 'ਚ ਮੈਂ ਵੀ ਬੈਠਾ ਸਾਂ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਪੰਜਾਬ ਦੇ ਵਿੱਚ ਮਸੀਹ ਭਾਈਚਾਰੇ ਨੂੰ ਕਿਤੇ ਵੀ ਕੋਈ ਪ੍ਰੋਬਲਮ ਨਹੀਂ ਆਊਗੀ ਔਰ ਤੁਹਾਡੇ ਕੰਮ ਜਿਹੜੇ ਆ ਪਹਿਲ ਦੀ ਆਧਾਰ ਤੇ ਕੀਤੇ ਜਾਣਗੇ। ਸੋ ਮਸੀਹ ਭਾਈਚਾਰਾ ਇਸ ਗੱਲ ਨੂੰ ਲੈ ਕੇ ਖੁਸ਼ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।